ਪਠਾਨਕੋਟ ਦੇ ਡਲਹੋਜੀ ਰੋਡ ਤੇ ਬੜੋਦਾ ਬੈਂਕ ਨਜ਼ਦੀਕ ਇੱਕ ਮੀਟਰ ਨੂੰ ਅੱਗ ਲੱਗ ਗਈ ਤੇ ਜਿਸ ਦੇ ਚਲਦੇ ਦੁਕਾਨਦਾਰਾਂ ਵਿੱਚ ਅਫਰਾ ਤਫਰੀ ਦਾ ਮਾਹੌਲ ਬਣ ਗਿਆ ਤੇ ਫਾਇਰ ਬ੍ਰਿਗੇਡ ਨੂੰ ਵੀ ਸੂਚਿਤ ਕੀਤਾ ਗਿਆ। ਉੱਥੇ ਹੀ ਇਸ ਬਾਬਤ ਪੁਲਿਸ ਨੂੰ ਵੀ ਜਾਣਕਾਰੀ ਦਿੱਤੀ ਗਈ ਤੇ ਦੱਸ ਦਈਏ ਜਿਸ ਦੇ ਚਲਦੇ ਨਜ਼ਦੀਕ ਜੋ ਦੁਕਾਨਦਾਰ ਸੀ ਤੇ ਫਰਨੀਚਰ ਦੇ ਸ਼ੋਰੂਮ ਵੀ ਸੀ, ਮੌਕੇ ਤੇ ਪਹੁੰਚੇ ਤੇ ਉਹਨਾਂ ਦੁਕਾਨਦਾਰਾਂ ਵੱਲੋਂ ਇਸ ਅੱਗ ਤੇ ਜਲਦੀ ਕਾਬੂ ਪਾਇਆ ਗਿਆ ਤੇ ਮੌਕੇ ਤੇ ਜਿੱਥੇ ਫਾਇਰ ਬ੍ਰਿਗੇਡ ਵੀ ਪੁੱਜੀ, ਉੱਥੇ ਹੀ ਪੁਲਿਸ ਮੁਲਾਜ਼ਮ ਵੀ ਪਹੁੰਚ ਗਏ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਬੜੋਦਾ ਬੈਂਕ ਨਜ਼ਦੀਕ ਮੀਟਰ ਵਿੱਚ ਅੱਗ ਲੱਗਣ ਕਾਰਨ ਜਿੱਥੇ ਦੁਕਾਨਦਾਰਾਂ ਵੱਲੋਂ ਇਸ ਅੱਗ ਤੇ ਕਾਬੂ ਪਾ ਲਿੱਤਾ ਗਿਆ, ਉੱਥੇ ਹੀ ਵੱਡਾ ਨੁਕਸਾਨ ਹੋਣ ਤੋਂ ਵੀ ਬਚਾਅ ਕੀਤਾ ਗਿਆ।
ਇੱਥੇ ਵੀਰ ਜੀ, ਮੈਂ ਬੀਟ ਮੇਰੀ ਹੈ, 6 ਨੰਬਰ ਬੀਟ ਹੈ ਡਲਹੋਜੀ ਰੋਡ ਤੇ। ਮੈਂ ਇੱਥੋਂ ਲੰਘ ਕੇ ਗਿਆ ਹੁਣੇ ਅਜੇ, ਤੇ ਅਜੇ ਮੈਂ ਚੱਕਰ ਐਸਡੀਐਮ ਕੋਰਟ ਤੋਂ ਮੁੜਿਆ ਹੀ ਆ ਵਾਪਸ, ਤੇ ਮੈਨੂੰ ਪਤਾ ਲੱਗਾ ਵੀ ਬੜੋਦਾ ਬੈਂਕ ਦੇ ਲਾਗੇ ਨਾ ਅੱਗ ਲੱਗ ਗਈ ਹੈ। ਮੈਂ ਉਦਾਂ ਹੀ ਆਇਆ ਤੇ ਜਿਹੜਾ ਦੁਕਾਨਦਾਰ ਸੀ ਉਹ ਮੇਰੇ ਤੋਂ ਪਹਿਲਾਂ ਪਹੁੰਚ ਗਿਆ, ਫਾਇਰ ਬ੍ਰਿਗੇਡ ਵੀ ਪਹੁੰਚ ਗਈ। ਉਹਨਾਂ ਅੰਦਰੋਂ ਸਿਲੰਡਰ ਕੱਢ ਕੇ ਆਪਣਾ ਤੇ ਮੀਟਰ ਜਿਹੜੀ ਅੱਗ ਲੱਗੀ ਉੱਤੇ ਮਾਰਿਆ ਤੇ ਉਹ ਬੁਝਾ ਕੇ ਬੰਦ ਕਰਤੀ ਅੱਗ, ਬੁਝ ਗਈ ਅੱਗ।
ਕੋਈ ਨੁਕਸਾਨ ਤੇ ਨਹੀਂ?
ਕੋਈ ਨੁਕਸਾਨ ਨਹੀਂ ਹੋਇਆ, ਸਿਰਫ ਉਹ ਉੱਤੇ ਲਾਈਟ ਜਿਹੜੀ ਉਹਨੂੰ ਅੱਗ ਲੱਗੀ ਸੀ ਤਾਰ ਸਪਾਰਕ ਕਰਕੇ।